ਬਦਲਾਵ ਦਾ ਤੁਸੀਂ ਨਾਰਾ ਦੇ ਕੇ ਆਏ ਸੀ ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ। ਇਹ ਕਿਹਨੂੰ ਇਹ ਕਿੱਦਾਂ ਦਾ ਬਦਲਾਵ ਹੈ? ਇਹ ਕੋਈ ਬਦਲਾਵ ਨਹੀਂ ਹੈ, ਕੋਈ ਬਦਲਾਵ ਨਹੀਂ ਹੋਇਆ, ਇੱਕ ਪਰਸੈਂਟ ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਜੇ ਆਪਾਂ ਗੱਲ ਕਰੀਏ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰ ਭ੍ਰਸ਼ਟਾਚਾਰ ਹੀ ਕਰਦੇ ਆ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ। ਜਿਹੜਾ ਭ੍ਰਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਨ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ ਇੱਕ ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ MLA ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ ਪੰਜ ਲੱਖ ਰੁਪਈਆ। ਇਹ ਬਦਲਾਅ ਆਇਆ ਸਰਕਾਰ ਦਾ? ਕਿਉਂ ਹੋਈਆਂ, ਤੇ ਅਸੀਂ ਬੈਠ ਕੇ ਸਾਰਾ ਆਪਸ ਚ ਵਿਚਾਰ ਵਟਾਂਦਰਾ ਕਰਾਂਗੇ, ਸੀਰੀਅਸਲੀ ਸੋਚਾਂਗੇ। ਮਗਰ ਕੋਈ ਕੁਝ ਚੀਜ਼ਾਂ ਐਸੀਆਂ ਧਾਲੀਵਾਲ ਸਾਹਿਬ ਜਿਹੜੀਆਂ ਨਜ਼ਰ ਆ ਰਹੀਆਂ ਨੇ, ਉਹ ਇਸ ਮੰਚ ਤੋਂ ਦੱਸਣੀਆਂ ਜ਼ਰੂਰੀ ਹੈ। ਸਵਾ ਦੋ ਸਾਲ ਹੋ ਗਏ ਮੈਨੂੰ, ਜਦੋਂ ਮੈਂ MLA ਬਣਿਆ, ਮੈਨੂੰ ਸ਼ੁਰੂ ਸ਼ੁਰੂ ਤੋਂ ਲੋਕਾਂ ਨੇ ਆ ਕੇ, ਮੇਰੇ ਵਲੰਟੀਅਰਸ ਨੇ ਆ ਕੇ ਮੈਨੂੰ ਇਹ ਗੱਲ ਕਹਿਣੀ ਕਿ ਡਾਕਟਰ ਸਾਹਿਬ, MLA ਸਾਹਿਬ, ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ, ਅੱਜ ਵੀ ਅਕਾਲੀ ਦਲ ਵਾਲੇ ਬੈਠੇ ਹੁੰਦੇ ਆ, ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ, ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਮੈਂ ਇੱਕ ਪਰਸੈਂਟ ਵੀ ਇਸ ਗੱਲ ਤੇ ਯਕੀਨ ਨਹੀਂ ਸੀ ਕਰਦਾ, ਮੈਂ ਨਹੀਂ ਸੀ ਮੰਨਦਾ। ਮੈਂ ਆਪਣੇ ਵਲੰਟੀਅਰਸ ਨੂੰ ਉੱਥੇ ਉਹਨਾਂ ਨੂੰ ਮਨਾ ਕਰਦਾ ਸੀ, ਮੈਂ ਕਿਹਾ ਨਹੀਂ ਯਾਰ, ਤੁਸੀਂ ਤੁਸੀਂ ਗਲਤ ਬੋਲਦੇ ਜੇ। ਮਗਰ ਨਹੀਂ, ਮੈਂ ਮਹਿਸੂਸ ਕਰਦਾ ਕਿ ਵਲੰਟੀਅਰ ਉਦੋਂ ਸੱਚ ਬੋਲਦੇ ਸੀ। ਅਗਰ ਵਲੰਟੀਅਰ ਦੀ ਗੱਲ ਅਸੀਂ ਉਦੋਂ ਸੁਣੀ ਹੁੰਦੀ, ਉਦੋਂ ਅਸੀਂ ਅਗਰ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਈ ਹੁੰਦੀ, ਤੇ ਅੱਜ ਸਾਡੀ ਇਹ ਹਾਲਾਤ ਨਾ ਹੁੰਦੇ। ਇਹ ਹਾਲਾਤ ਬਣੇ ਨੇ ਸਰਕਾਰ ਦੀਆਂ ਕਮਜ਼ੋਰੀਆਂ, ਧਾਲੀਵਾਲ ਸਾਹਿਬ, ਸਰਕਾਰ ਦੀਆਂ ਕਮਜ਼ੋਰੀਆਂ। ਨਹੀਂ ਦਿੱਤੀਆਂ ਗਈਆਂ ਪਾਵਰਾਂ MLA ਨੂੰ, ਨਹੀਂ ਦਿੱਤੀਆਂ ਗਈਆਂ ਪਾਵਰਾਂ। ਮੈਂ ਖੁੱਲ੍ਹ ਕੇ ਕਹਿ ਰਿਹਾ, ਕਿਸੇ MLA ਨੂੰ ਪਾਵਰ ਨਹੀਂ ਦਿੱਤੀ। ਅਫਸਰਾਂ ਨੂੰ ਫੋਨ ਕਰਦੇ ਸੀ, ਅਫਸਰ ਕਹਿੰਦੇ ਸੀ ਭਾਜੀ ਕੋਈ ਗੱਲ ਨਹੀਂ, ਭਾਜੀ ਹੋ ਜਾਏਗਾ, ਭਾਜੀ ਕੋਈ ਗੱਲ ਨਹੀਂ, ਭਾਜੀ ਤੁਸੀਂ ਕੀ ਗੱਲ ਕਰਦੇ ਜੇ, ਭਾਜੀ ਕੰਮ ਹੁਣੇ ਹੀ ਹੋਏਗਾ।
ਪਰ ਧਾਲੀਵਾਲ ਸਾਹਿਬ, ਕੰਮ ਨਹੀਂ ਸੀ ਹੁੰਦਾ, ਕੰਮ ਨਹੀਂ ਸੀ ਹੁੰਦਾ, ਬੇਇੱਜ਼ਤ ਕੀਤਾ ਜਾਂਦਾ ਸੀ ਸਾਨੂੰ ਲੋਕਾਂ ਨੂੰ, ਸਾਡੇ ਵਲੰਟੀਅਰਸ ਨੂੰ ਬੇਇੱਜ਼ਤ ਕੀਤਾ ਜਾਂਦਾ ਸੀ। ਅੱਜ ਸਮਾਂ, ਅੱਜ ਵਕਤ ਹੈ, ਜੇ ਅੱਜ ਵੀ ਨਾ ਅਸੀਂ ਚੇਤੇ, ਅੱਜ ਵੀ ਨਾ ਅਸੀਂ ਜਾਗੇ, ਤੇ ਭੁੱਲ ਜਾਓ ਦੋ ਹਜ਼ਾਰ ਸਤਾਈ ਨੂੰ। ਮੈਂ ਤੁਹਾਨੂੰ ਕਹਿ ਰਿਹਾ, ਭੁੱਲ ਜਾਓ ਦੋ ਹਜ਼ਾਰ ਸਤਾਈ ਨੂੰ। ਬਦਲਾਵ ਦਾ ਤੁਸੀਂ ਨਾਰਾ ਦੇ ਕੇ ਆਏ ਸੀ ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ? ਕੋਈ ਬਦਲਾਵ ਨਹੀਂ ਹੋਇਆ, ਇੱਕ ਪਰਸੈਂਟ ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰ ਭ੍ਰਸ਼ਟਾਚਾਰ ਹੀ ਕਰਦੇ ਆ। ਕਿਹੜਾ ਭ੍ਰਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ? ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਨ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ ਇੱਕ ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ MLA ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ ਪੰਜ ਲੱਖ ਰੁਪਈਆ। ਇਹ ਬਦਲਾਅ ਆਇਆ ਸਰਕਾਰ ਦਾ? ਇਹ ਕਿਹਨੂੰ, ਇਹ ਕਿੱਦਾਂ ਦਾ ਬਦਲਾਅ ਹੈ? ਇਹ ਕੋਈ ਬਦਲਾਅ ਨਹੀਂ ਹੈ। ਇਹ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਣੀ ਪੈਗੀ, ਚੰਗੀ ਤਰ੍ਹਾਂ ਨੱਥ ਪਾਣੀ ਪੈਗੀ। ਸਾਰੇ ਥਾਣਿਆਂ ਦੇ ਵਿੱਚ ਸੁਣ ਲਓ, ਜੇ ਤੁਸੀਂ ਐਸਐਚਓ ਆਪਣੇ ਨਾ ਲਵਾਏ ਤੇ ਅਸੀਂ ਕੰਮ ਨਹੀਂ ਜੇ ਕਰਨਾ, ਤੁਹਾਨੂੰ ਸਾਫ਼ ਦੱਸ ਦਈਏ। ਸਾਰੇ ਥਾਣਿਆਂ ਦੇ ਵਿੱਚ ਐਸਐਚਓ ਬਹਿਣਗੇ ਆਪਣੇ। ਗੱਲਾਂ ਕਰਦੇ ਹੋ ਤੁਸੀਂ, ਗੱਲਾਂ ਕਰਦੇ ਹੋ। ਸਾਡੇ ਵਲੰਟੀਅਰ ਨੂੰ ਬੇਇੱਜ਼ਤ ਕਰਕੇ ਭੇਜ ਦਿੱਤਾ ਜਾਂਦਾ ਹੈ। ਕੀ ਜ਼ਰੂਰਤ ਹੈ ਐਸਐਚਓ ਦੀ ਥਾਣੇ ਦੇ ਵਿੱਚ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਨੂੰ ਬਹਿਣ ਵਾਸਤੇ ਕੁਰਸੀ ਨਾ ਆਫਰ ਕਰੇ ਉੱਥੇ? ਕੀ ਜ਼ਰੂਰਤ ਹੈ ਐਸਐਚਓ ਦੀ? ਇਹੋ ਜਿਹੇ ਐਸਐਚਓ ਨੂੰ, ਇਹੋ ਜਿਹੇ ਡੀਐਸਪੀ ਨੂੰ, ਇਹੋ ਜਿਹੇ ਤਹਿਸੀਲਦਾਰ ਨੂੰ, ਧਾਲੀਵਾਲ ਸਾਹਿਬ, ਕਾਲੇ ਪਾਣੀ ਤੋਂ ਉਰੇ ਨਾ ਭੇਜੋ। ਜੇ ਉਹਨੂੰ ਕਾਲੇ ਪਾਣੀ ਭੇਜ ਦਿਓ, ਉਹਨਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ 'ਚ ਬਦਲਾਅ ਲਈ ਆਈ ਹੈ ਪਾਰਟੀ। ਸਵਾ ਦਸ ਦੋ ਸਾਲ ਹੋ ਗਏ, ਮੈਂ ਸੌਂ ਕੇ ਨਹੀਂ ਦੇਖਿਆ ਮੈਂ ਅੱਧੀ ਰਾਤ ਆ ਖੜੇ ਮੇਰੇ ਵਲੰਟੀਅਰ ਆ, ਮੇਰੇ ਸੈਂਟਰਲ ਹਲਕੇ ਦੇ ਲੋਕ ਆਏ ਇੱਥੇ, ਇਹਨਾਂ ਨੂੰ ਪੁੱਛੋ, ਰਾਤੀ ਇੱਕ ਵਜੇ ਫੋਨ ਕਰਦੇ ਨੇ, ਰਾਤੀ ਇੱਕ ਵਜੇ ਫੋਨ ਚੁੱਕਦਾ। ਸਵਾ ਦੋ ਸਾਲਾਂ 'ਚ ਇੱਕ ਦਿਨ ਮੈਂ ਆਪਣਾ ਫੋਨ ਬੰਦ ਨਹੀਂ ਕੀਤਾ। ਕਿਉਂ? ਮੈਂ ਚਾਹੁੰਦਾ ਸੀ ਕਿ ਸਾਡੇ ਮਾਨ ਸਾਹਿਬ ਨੇ, ਸਾਡੇ ਸੁਪਰੀਮੋ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਮਿਹਨਤ ਕਰਕੇ ਇੱਕ ਨਾਰਾ ਦੇ ਕੇ ਬਦਲਾਅ ਦਾ ਜਿਹੜੀ ਸਰਕਾਰ ਲੈ ਕੇ ਆਂਦੀ ਹੈ, ਉਹ ਬਦਲਾਅ ਲਈ ਅਸੀਂ ਮੋਬਾਈਲ ਆਪਣਾ ਬੰਦ ਨਹੀਂ ਕਰਨਾ। ਰਾਤ ਨੂੰ ਇੱਕ ਵਜੇ ਮੈਂ ਚੀਫ ਬਾਰਡਰ ਰੇਂਜ ਸਤਿੰਦਰ ਸ਼ਰਮਾ ਨੂੰ ਉਠਾਣਾ, ਮੈਂ ਕਿਹਾ, ਭਾਈ, ਇਹ ਭਰਾੜੀਵਾਲ ਦੀ ਲਾਈਟ ਨਹੀਂ ਆ ਰਹੀ, ਇਹਨੂੰ ਠੀਕ ਕਰਾ। ਇਹ ਪੱਤਰਾਲੇ ਦੀ ਲਾਈਟ ਨਹੀਂ ਆ ਰਹੀ, ਇਹਨੂੰ ਠੀਕ ਕਰਾ। ਇਹ ਕੱਟੜਾ ਤੁੱਲੋ ਦੀ ਲਾਈਟ ਨਹੀਂ ਆ ਰਹੀ, ਇਹਨੂੰ ਠੀਕ ਕਰਾ। ਇਹ ਗੱਲਾਂ ਬਹੁਤ ਜ਼ਰੂਰੀ ਹੈ। ਸਤਿੰਦਰ ਸ਼ਰਮੇ ਦਾ ਇੱਕ ਦਿਨ ਮੈਨੂੰ ਫੋਨ ਆਇਆ ਚੀਫ ਬਾਰਡਰ ਰੇਂਜ ਦਾ, ਕਹਿਣ ਲੱਗਾ, ਡਾਕਟਰ ਸਾਹਿਬ, ਮੈਨੂੰ ਅੱਜ ਚਾਲੀ ਸਾਲ ਹੋ ਗਏ ਆ ਸਰਵਿਸ ਕਰਦੇ ਆ, ਇਹੋ ਇਹੋ ਜਿਹੇ ਵੀ ਕਿੱਦਾਂ MLA ਹੁੰਦੇ ਆ? ਮੈਂ ਇਸ ਤਰ੍ਹਾਂ ਦਾ MLA ਕਦੀ ਨਹੀਂ ਦੇਖਿਆ, ਕੋਈ ਨਹੀਂ ਦੇਖਿਆ। ਅੱਜ ਦੇਖੋ, ਉਹੀ MLA ਜਿਤਾ ਕੇ ਲੈ ਗਏ ਆਪਣੇ ਮੈਂਬਰ ਪਾਰਲੀਮੈਂਟ। ਸੱਤ ਸੀਟਾਂ ਆ ਗਈਆਂ ਕਾਂਗਰਸ ਦੀਆਂ, ਸੱਤ ਸੀਟਾਂ ਦੇਖੋ। ਜਿਹੜੇ ਕਹਿੰਦੇ ਸੀ ਇਹ ਕਰਪਸ਼ਨ ਕਰਦੇ ਨੇ, ਇਹ ਭ੍ਰਿਸ਼ਟਾਚਾਰ ਕਰਦੇ ਨੇ, ਇਹ ਤਾਨਾਸ਼ਾਹੀ ਕਰਦੇ ਨੇ, ਗੁੰਡਾਗਰਦੀ ਕਰਦੇ ਨੇ, ਅੱਜ ਕਿਸ ਤਰ੍ਹਾਂ ਜਿੱਤ ਕੇ? ਮੈਨੂੰ ਜਵਾਬ ਦਿਓ ਇਹਦਾ, ਕਿਸ ਤਰ੍ਹਾਂ ਜਿੱਤ ਗਏ ਸੱਤ ਉਹਨਾਂ ਦੇ ਮੈਂਬਰ ਪਾਰਲੀਮੈਂਟ ਤੇ ਕਿਸ ਤਰ੍ਹਾਂ ਹਾਰ ਗਏ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ? ਕੋਈ ਸੀਟ ਨਾ, ਕਿੰਨੀ ਸ਼ਰਮ ਦੀ ਗੱਲ ਹੈ, ਨਾ ਕੋਈ ਸੀਟ ਮਾਲਵੇ ਤੋਂ ਆਈ ਤੇ ਨਾ ਕੋਈ ਸੀਟ ਨਾ ਕੋਈ ਸੀਟ ਮਾਝੇ ਚੋਂ ਆਈ ਤੇ ਨਾ ਕੋਈ ਸੀਟ ਦੁਆਬੇ ਚੋਂ ਆਈ। ਜਿਹੜੀਆਂ ਤਿੰਨ ਸੀਟਾਂ ਆਈਆਂ, ਮਾਲਵੇ ਚੋਂ ਆਈਆਂ। ਕਿਉਂ ਵਿਤਕਰਾ ਕੀਤਾ ਜਾਂਦਾ ਮਾਝੇ ਦੇ ਨਾਲ? ਅੱਜ ਮੈਂ ਪੁੱਛਣਾ ਚਾਹੁੰਦਾ, ਮਾਝੇ ਨਾਲ ਕਿਉਂ ਵਿਤਕਰਾ ਕੀਤਾ ਜਾਂਦਾ? ਅੱਜ ਅਸੀਂ ਹਾਰੇ ਆ, ਸਾਨੂੰ ਪਤਾ ਹਾਰ ਦੇ ਹਾਰ ਦੇ ਕੀ ਕਾਰਨ ਨੇ। ਹਾਰ ਦੇ ਕਾਰਨ ਨੇ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਸੀਵਰੇਜ ਪ੍ਰਣਾਲੀ ਦੇਖੋ ਕੀ ਹਾਲ ਹੈ, ਪਾਣੀ ਦਾ ਬੁਰੇ ਗੰਦੇ ਪਾਣੀ ਦਾ ਦੇਖੋ ਕੀ ਹਾਲ ਹੈ। ਘਰ ਘਰ ਦੇ ਵਿੱਚ ਗੰਦਾ ਪਾਣੀ ਲੋਕਾਂ ਨੂੰ ਮਿਲਣ ਨੂੰ ਪੀਣ ਨੂੰ ਮਿਲ ਰਿਹਾ। ਤੁਸੀਂ ਵੀ ਸੁਣਿਆ, ਤੁਸੀਂ ਵੀ ਇਲੈਕਸ਼ਨ ਦੇ ਵਿੱਚ ਨੋਟ ਕੀਤੀ ਹੈ ਗੱਲ। ਮੈਂ ਜਾ ਕੇ ਸੀਐਮ ਸਾਹਿਬ ਨੂੰ ਕਹਿੰਦਾ ਰਿਹਾ, ਮੈਂ ਵਿਧਾਨ ਸਭਾ ਦੇ ਵਿੱਚ ਪ੍ਰਸ਼ਨ ਚੁੱਕਿਆ, ਮੈਂ ਕਿਹਾ ਸੀਵਰੇਜ ਜਿਹੜਾ ਸੱਤਰ ਸਾਲ ਪੁਰਾਣਾ ਸ਼ਹਿਰਾਂ ਦੇ ਵਿੱਚ, ਇਹਨੂੰ ਰੱਬ ਦੇ ਵਾਸਤੇ ਇਹਨੂੰ ਬਦਲ ਦਈਏ, ਲੋਕਾਂ ਨੂੰ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ। ਕਿਸੇ ਨੇ ਸਾਨੂੰ ਵੋਟ ਨਹੀਂ ਜੇ ਪਾਣੀ, ਔਰ ਉਹ ਸੱਚ ਸਾਬਤ ਹੋਇਆ, ਕਿਸੇ ਨੇ ਸਾਨੂੰ ਵੋਟ ਨਹੀਂ ਪਾਈ। ਕੀ ਜ਼ਰੂਰਤ ਹੈ ਕਮਿਸ਼ਨਰ ਕਾਰਪੋਰੇਸ਼ਨ ਦੀ ਕਿ ਉਹ ਜਾ ਕੇ ਫੀਲਡ ਦੇ ਵਿੱਚ ਨਾ ਜਾਵੇ, ਦਫ਼ਤਰ ਦੇ ਵਿੱਚ ਬੈਠਾ ਉੱਥੇ ਕੰਮ ਕਰਦਾ, ਫੀਲਡ ਦੇ ਵਿੱਚ ਜਾਵੇ, ਇੱਕ ਇੱਕ ਗਲੀ ਦੇ ਵਿੱਚ ਜਾਵੇ, ਇੱਕ ਇੱਕ ਬਾਜ਼ਾਰ ਦੇ ਵਿੱਚ ਜਾਵੇ, ਦੇਖੇ ਕਿੱਥੇ ਸੀਵਰੇਜ ਪੈਨਲ ਹੈ, ਦੇਖੇ ਕਿੱਥੇ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ। ਤੁਸੀਂ ਯਕੀਨ ਨਹੀਂ ਕਰੋਗੇ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੁੰਦੇ ਅੰਮ੍ਰਿਤਸਰ ਦੇ ਵਿੱਚ। ਸਿਫਤੀ ਦਾ ਸ਼ਹਿਰ ਕਹਿੰਦੇ ਅਸੀਂ ਇਹਨੂੰ, ਸਿਫਤੀ ਦਾ ਸ਼ਹਿਰ।
ਹਾਂ ਮਣੀ।
ਦੁਨੀਆ ਭਰ ਤੋਂ ਲੋਕ ਨਤਮਸਤਕ।